ਹਾਂ, ਹੋ ਗਿਆ ਸ਼ੁਰੂ ਹੁਣ। ਚੱਲ ਪਿਆ, ਮਾੜਾ ਚੈੱਕ ਕਰੀ।
ਚੱਲਦਾ ਨਹੀਂ ਫਿਰ।
ਬਸ ਠੀਕ ਹੈ, 1-2 MB range ਵੀ ਛੱਡਦਾ ਪਿਆ ਹੁਣ। ਚੱਲ ਪਿਆ, ਦਿਖਾ ਲੈ ਮਾੜੇ ਜਿਹੇ।
ਆ ਗਈ ਲਾਈਟ ਵੀ।
ਆ ਗਈ ਲਾਈਟ ਨਾ?
ਹੂੰ।
ਇੱਧਰ ਨਹੀਂ ਆਈ, ਮੇਰੇ ਕੋਲ ਨਹੀਂ ਆਈ ਹਜੇ।
ਉਹ ਚਲਾਇਆ ਭਾਜੀ, ਨਿੱਕੂ ਭਾਜੀ ਆ ਚਲਾਤੀ।
ਪੈ
ਚਲਾ ਦੋ ਫਿਰ, ਆਓ ਕੀ ਰਾਊਟਰ ਕਰੀਏ ਹੁਣ, ਕਿਉਂਕਿ ਇਹਨਾਂ ਨਾਲ ਵੀ ਧੁੰਦਲਾ ਨਹੀਂ ਚੱਲਣਾ ਹੁਣ, ਧੁੰਦਲਾ ਚੱਲਣਾ ਚੱਲ ਪੈਣਾ ਹੈ, ਪਰ ਲਾਈਵ ਤੇ ਚੱਲ ਪਿਆ ਆ।
ਚੱਲ ਪਿਆ। ਨਹੀਂ ਨਹੀਂ, ਉਹ ਦੇਖੀਏ।
ਹਜੇ।
ਚੱਲਿਆ ਨਹੀਂ। ਉਹ ਤਾਂ ਕਹਿੰਦਾ ਲਾ ਤਾ, ਮੈਂ ਦੇਖਦਾ।
ਥੱਲੇ ਦੇ। ਲੈ ਪਵਨ ਕਹਿੰਦੇ ਸ਼ੇਰਗੜੀਆ।
ਅੱਜ ਦਾ ਇਹ ਪਹਿਲਾ ਸੈਮੀਫਾਈਨਲ ਮੈਚ
ਪਹਿਲਾ ਸੈਮੀਫਾਈਨਲ ਮੈਚ ਹੋ ਗਿਆ ਸ਼ੁਰੂ। ਕਹਿੰਦੇ ਬੌਂਡ ਦੀ ਟੀਮ ਇੱਕ ਗੋਲ ਦੇ ਨਾਲ ਅੱਗੇ ਚੱਲਦੀ ਹੈ। ਪੈਂਦੇ ਸੱਟੇ ਪਤੰਦਰਾ ਇਹਨਾਂ ਟਿਕਟ ਕਰਾਤਾ।
ਬੋਹੜ ਤੇ ਸ਼ੇਰਗੜ੍ਹ ਵਿਚਕਾਰ ਹੋ ਰਿਹਾ।
ਪਹਿਲਾ ਬਾਲ ਸ਼ੁਰੂ ਹੋਏ ਤੇ ਪਹਿਲੇ ਬਾਲ 'ਤੇ ਪਤੰਦਰਾ ਕਹਿੰਦੇ ਗੋਲ ਕਰ ਦਿੱਤਾ ਤੇ ਬੌਂਡ ਦੀ ਟੀਮ ਕਹਿੰਦੇ ਇੱਕ ਗੋਲ ਦੇ ਨਾਲ ਅੱਗੇ ਹੋ ਗਈ ਹੈ ਸ਼ੇਰਗੜ੍ਹ।
ਸੋ ਬੋਹੜ ਦੀ ਟੀਮ ਇੱਕ ਗੋਲ ਦੇ ਨਾਲ ਅੱਗੇ ਹੈ।
ਉਹ ਟਰਾਈ ਗੁੱਡ ਆ ਓਏ, ਗੁੱਡ ਟਰਾਈ ਆ ਪਵਨ ਸਿੰਘ। ਹੋਰ ਚੱਲਦਾ ਬਾਈ, ਚੱਲ ਪਿਆ, ਚੱਲ ਪਿਆ ਜੀ, ਚੱਲ।
ਅੱਜ ਦਾ ਇਹ ਜੋ ਮੈਚ ਲਾਈਵ ਚੱਲ ਰਿਹਾ, Live football 365 ਤੇ YouTube channel ਉੱਪਰ ਇਹ ਮੈਚ ਚੱਲ ਰਿਹਾ।